ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣੇ ਨਾਲ ਖੜੇ ਹੋਏ ਨੇ ਬਾਈ ਜੀ ਗੁਰਪ੍ਰੀਤ ਜੀ ਹੁਰੀ, ਰਾਜਗਿਰੀ ਦਾ ਕੰਮ ਕਰਦੇ ਨੇ, ਜਾਣੀ ਕਿ ਮਿਸਤਰੀ ਨੇ। ਤੇ ਇਹ ਜਿਹੜਾ ਆਪਾਂ ਪਿੱਛੇ ਆਪਾਂ ਖੜੇ ਹੋਏ ਆ, ਆਪਾਂ ਨੂੰ ਪਿੱਛੇ ਕੋਠੀ ਦਿਸ ਰਹੀ ਹੈ, ਬਾਈ ਜੀ ਹੁਰਾਂ ਨੇ ਤਿਆਰ ਕੀਤੀ ਹੈ ਤੇ ਕਲਾਸੀਕਲ ਡਿਜ਼ਾਈਨ ਹੈ ਤੇ ਥੋੜੀ ਜਗ੍ਹਾ ਦੇ ਵਿੱਚ ਘੱਟ ਬਜਟ ਦੇ ਵਿੱਚ ਇਹ ਕੋਠੀ ਤਿਆਰ ਕੀਤੀ ਹੈ ਤੇ ਬਹੁਤ ਹੀ ਸੋਹਣਾ ਨਕਸ਼ਾ ਤਿਆਰ ਕੀਤਾ ਹੈ। ਤੇ ਬਾਈ ਜੀ, ਜਿਵੇਂ ਉਹੀ ਗੱਲ ਆ ਗਈ ਵੀ ਪੁਰਾਣੀ ਵਿਰਾਸਤ ਵੱਲ ਲੋਕ ਵਾਪਸ ਜਾ ਰਹੇ ਨੇ, ਜਿਵੇਂ ਅੱਜ ਤੋਂ ਕੁਝ ਸਮਾਂ ਪਚਾਨਵੇਂ ਛਿਆਨਵੇਂ ਉਦੋਂ ਪਿੱਛੇ ਸਮਿਆਂ ਦੇ ਵਿੱਚ ਕਲਾਸੀਕਲ ਡਿਜ਼ਾਈਨ ਬਣਦੇ ਹੁੰਦੇ ਸੀ ਤੇ ਉਹੀ ਕਲਾਸੀਕਲ ਡਿਜ਼ਾਈਨ ਨੇ ਲੋਕ ਆਪਣੀ ਵਿਰਾਸਤ ਵੱਲ ਵਾਪਸ ਜਾ ਰਹੇ ਨੇ ਤੇ ਉਹਨਾਂ ਚੀਜ਼ਾਂ ਨੂੰ ਪਸੰਦ ਕਰ ਰਹੇ ਨੇ ਤੇ ਉਹ ਫੇਰ ਬਣਾ ਰਹੇ ਨੇ। ਤੇ ਆਪਾਂ ਬਾਈ ਜੀ ਗੁਰਪ੍ਰੀਤ ਜੀ ਹੁਰਾਂ ਨਾਲ ਗੱਲਬਾਤ ਕਰਾਂਗੇ, ਨਾਲੇ ਆਪਾਂ ਨੂੰ ਇਹ ਸਾਰੀ ਕੋਠੀ ਦਾ ਨਕਸ਼ਾ ਦਿਖਾਉਣਗੇ ਤੇ ਕੱਲਾ ਕੱਲਾ ਰੂਮ ਦਿਖਾਉਣਗੇ ਤੇ ਨਾਲੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿੱਦਾਂ, ਠੀਕ ਹੋ ਜੀ?
ਵਧੀਆ ਜੀ, ਵਧੀਆ ਨਾ।
ਤੇ ਬਾਈ ਜੀ, ਜਿਹੜੀ ਆਪਾਂ ਮਤਲਬ ਤੁਸੀਂ ਇਹ ਕੋਠੀ ਤਿਆਰ ਕੀਤੀ ਹੈ, ਇਹ ਕਿੰਨੀ ਜਗ੍ਹਾ 'ਚ ਹੈ ਜੀ?
ਹਾਂਜੀ ਹਾਂ, ਇਹ ਬਾਈ ਚੌੜਾਈ ਹੋ ਗਈ, ਪੰਜਾਹ ਲੰਬਾਈ ਹੋ ਗਈ ਜੀ ਇਹਦੀ।
ਬਾਈ ਚੜਾਈ ਤੇ ਪੰਜਾਹ ਲੰਬਾਈ ਹੋ ਗਈ ਜੀ।
ਹਾਂਜੀ ਹਾਂ, ਪੰਜਾਹ ਲੰਬਾਈ ਹੋ ਗਈ। ਕਾਰਨਰ ਦਾ ਪਲਾਟ ਹੈ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਦੋ ਗਲੀਆਂ ਦੇ।
ਤੇ ਬਾਈ ਜਿਵੇਂ ਬਾਈ ਜੀ ਜਿਵੇਂ ਤੁਸੀਂ ਇਹ ਮਤਲਬ ਲਾ ਲਓ ਥੋੜੀ ਜਿਹੀ ਜਗ੍ਹਾ ਦੇ ਵਿੱਚ ਮਤਲਬ ਕੋਠੀ ਤਿਆਰ ਕੀਤੀ ਹੈ ਤੇ ਜ਼ਿਆਦਾਤਰ ਤਾਂ ਅਗਲਾ ਕਿਸੇ ਕੋਲ ਵੀ ਗੱਲ ਕੀਤੀ ਜਾਏ ਤੇ ਉਹ ਅਗਲਾ ਕਹਿੰਦਾ ਵੀ ਇੰਨੀ ਜਗ੍ਹਾ ਦੇ ਵਿੱਚ ਵੀ ਸੋਹਣੀ ਜਗ੍ਹਾ ਨਹੀਂ ਬਣ ਸਕਦੀ, ਕਿਉਂਕਿ ਅਗਲਾ ਕਹਿੰਦਾ ਕਮਰੇ ਸਹੀ ਨਹੀਂ ਆਉਣੇ ਜਾਂ ਹਰ ਇੱਕ ਚੀਜ਼ ਸਹੀ ਨਹੀਂ ਆਉਣੀ।
ਹਾਂਜੀ ਹਾਂ, ਹਾਂਜੀ ਹਾਂ, ਵੀ ਸੋਹਣੀ ਵੀ ਸਾਈਜ਼ ਸਹੀ ਨਹੀਂ ਹੁੰਦੇ। ਹਾਂਜੀ ਹਾਂਜੀ ਹਾਂਜੀ
ਪਰ ਤੁਸੀਂ ਇਹ ਘਰ ਵਿਖਾਇਆ ਤੇ ਚਲੋ ਕੋਈ ਆਪਣੇ ਦਰਸ਼ਕ ਵੇਖ ਰਹੇ ਨੇ, ਕਿਸੇ ਨਾ ਕਿਸੇ ਨੂੰ ਚਲੋ ਕਈ ਵਾਰ ਮਤਲਬ ਵੇਖ ਕੇ ਨਕਸ਼ਾ ਪਸੰਦ ਆ ਜਾਂਦਾ ਹੈ ਜਾਂ ਥੋੜੀ ਜਗ੍ਹਾ ਦੇ ਵਿੱਚ ਬਣਾਉਣੀ ਹੁੰਦੀ ਹੈ ਕੋਠੀ।
ਹਾਂਜੀ ਹਾਂ, ਠੀਕ ਹੈ ਜੀ,
ਤੇ ਬਾਈ ਜੀ ਤੁਸੀਂ ਨਾਲ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਈ ਜਾਓ ਤੇ ਕੱਲਾ ਕੱਲਾ ਰੂਮ ਤੇ ਹਰ ਇੱਕ ਚੀਜ਼ ਸਾਨੂੰ ਦਿਖਾਈ ਜਾਓ ਜੀ।
ਜ਼ਰੂਰ ਜ਼ਰੂਰ ਜੀ। ਹਾਂਜੀ ਹਾਂ, ਤੁਹਾਨੂੰ ਸਾਈਜ਼ ਦੱਸਾਂਗੇ ਸਾਰੇ ਜੀ। ਆਹ ਪੋਰਚ ਆ ਗਿਆ ਜੀ ਪਹਿਲਾਂ, ਜਿੱਥੋਂ ਸਟਾਰਟ ਹੋਏ ਆਪਾਂ।
ਹਾਂ ਨਹੀਂ, ਠੀਕ ਹੈ ਜੀ,
ਇਹ ਅਠਾਰਾਂ ਬਾਈ ਗਿਆਰਾਂ ਦਾ ਪੋਰਚ ਆ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹ ਪੋਰਚ ਹੈ ਮੇਨ।
ਵੀ ਜਾਣੀ ਕਿ ਦੇਖਿਆ ਜਾਏ ਵੀ ਪੋਰਚ ਵੀ ਪੂਰਾ ਖੁੱਲ੍ਹਾ ਹੈ।
ਹਾਂ, ਖੁੱਲਾ, ਗੱਡੀ ਲਾ ਕੇ ਜਮਾਂ ਵਧੀਆ ਰਸਤਾ ਰਹਿੰਦਾ ਜੀ ਆਪਣਾ।
ਹਾਂ, ਵੀ ਇੱਕ ਪਾਸੇ ਗੱਡੀ ਲੱਗ ਕੇ ਤੇ ਨਾਲ ਉਹ ਲੰਘਣ ਲਈ ਬਹੁਤ ਵਧੀਆ ਰਸਤਾ ਹੈ।
ਪੌੜੀਆਂ ਪੌੜੀਆਂ ਹਾਂ, ਸਾਈਡ ਤੇ ਲਾ ਕੇ ਹਾਂ ਵਧੀਆ ਰਸਤਾ ਹੈ। ਹਾਂਜੀ,
ਠੀਕ ਹੈ ਜੀ, ਤੇ ਆ ਜਾਓ ਜੀ।
ਇਹ ਬਣਨ ਸਾਰ ਆ ਗਏ ਲੋਬੀ ਜੀ।
ਆਹ ਲੋਬੀ ਆ ਗਈ ਜੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂ।
ਇਹ ਲੋਬੀ ਆ ਗਈ ਹੈ।
ਹਾਂਜੀ ਹਾਂ, ਇਹ ਤੇਰਾਂ ਬਾਈ ਸੋਲਾਂ ਦੀ ਲੋਬੀ ਹੋ ਗਈ ਜੀ।
ਤੇਰਾਂ ਬਾਈ ਸੋਲਾਂ ਦੀ ਇਹ ਲੋਬੀ ਬਣੀ ਹੋਈ ਹੈ।
ਹਾਂਜੀ ਹਾਂ,
ਤੇ ਇਹ ਵੇਖੋ ਬਾਈ ਜੀ, ਇਹ ਆ ਗਈ ਲੋਬੀ, ਤੇ ਇਹ ਲੋਬੀ ਦੇ ਵਿੱਚੋਂ ਹੀ ਚੜੀਆਂ ਹੋਈਆਂ ਨੇ ਜੀ ਉੱਪਰ ਪੌੜੀਆਂ, ਹਨਾ ਜੀ?
ਪੌੜੀਆਂ ਜੀ। ਹਾਂ ਜੀ ਹਾਂ, ਇਹ ਸੈਕਿੰਡ ਫਲੋਰ ਆ, ਉੱਪਰ ਫਸਟ ਫਲੋਰ ਤੇ ਪੌੜੀ ਹੈ ਜੀ।
ਇੱਥੇ ਹੀ ਪੌੜੀਆਂ। ਠੀਕ ਹੈ।
ਹਾਂਜੀ, ਨਾਲ ਇਹਦੇ ਡਰਾਇੰਗ ਰੂਮ ਆ ਗਿਆ ਜੀ ਪਹਿਲਾਂ।
ਅੱਛਾ, ਇਹ ਡਰਾਇੰਗ ਰੂਮ ਆ, ਪਹਿਲਾਂ ਡਰਾਇੰਗ ਰੂਮ ਦਿਖਾ ਦਿੰਦੇ ਆ, ਆਜੋ ਜੀ।
ਹਾਂ, ਡਰਾਇੰਗ ਰੂਮ ਆ ਗਿਆ। ਹਾਂਜੀ ਹਾਂ, ਇਹ ਡਰਾਇੰਗ ਰੂਮ ਆ ਗਿਆ ਜੀ ਆਪਣਾ। ਲੋਬੀ ਤੋਂ ਵੜਨ ਸਾਰ ਡਰਾਇੰਗ ਰੂਮ ਆ, ਸਵਾ ਨੌ ਬਾਈ ਗਿਆਰਾਂ ਦਾ ਡਰਾਇੰਗ ਰੂਮ ਹੈ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹ ਵਿੰਡੋ ਆ ਗਈ ਜਿਵੇਂ ਇੱਧਰ ਹਵਾ ਕ੍ਰੋਸਿੰਗ ਨੂੰ। ਹਾਂ, ਇਹ ਵਿੰਡੋ ਆ ਗਈ।
ਅੱਛਾ, ਇਹ ਵਿੰਡੋ ਮਤਲਬ ਹੋ ਗਈ ਵੀ ਚਾਨਣ ਲਈ, ਹਵਾ ਲਈ, ਇੱਧਰ ਕ੍ਰਾਸਿੰਗ ਲਈ ਹੈ ਜੀ।
ਹਾਂਜੀ ਹਾਂਜੀ ਹਾਂ, ਵਧੀਆ ਜੀ।
ਠੀਕ ਹੈ, ਜਾਣੀ ਕਿ ਇੱਥੇ ਮੇ ਮਤਲਬ ਆਪਣਾ,
ਹਾਂ ਜੀ, ਸੋਫਾ ਸੈੱਟ ਲੱਗ ਕੇ ਟੇਬਲ ਟੂਬਲ ਵਧੀਆ ਲੱਗ ਜਾਂਦਾ।
ਹਾਂ, ਜਾਣੀ ਕਿ ਵੀ ਖੁੱਲੀ ਜਗ੍ਹਾ ਹੈ ਬਹਿਣ ਲਈ।
ਹਾਂ ਹਾਂ, ਵਧੀਆ ਜਗ੍ਹਾ ਜੀ, ਮਤਲਬ ਅੱਠ ਦਸ ਜਣੇ ਦੀ ਸੀਟਿੰਗ ਹੈਗੀ ਹੈ ਜੀ ਉਰੇ।
ਹਾਂ,
ਹਾਂਜੀ ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਜੀ ਆ ਗਿਆ ਡਰਾਇੰਗ ਰੂਮ, ਤੇ ਇੱਥੇ ਮਤਲਬ ਜਿਵੇਂ ਸੋਫਾ ਸੈੱਟ ਲਾ ਕੇ ਤੇ ਬਹਿਣ ਲਈ ਬਹੁਤ ਵਧੀਆ ਖੁੱਲੀ ਜਗ੍ਹਾ ਹੈ। ਤੇ ਇਹ ਵੀ ਬਾਈ ਜੀ ਹੋਰਾਂ ਨੇ ਇੱਥੇ ਨਕਸ਼ੇ ਦੇ ਵਿੱਚ ਸੋਹਣਾ ਬਣਾ ਰੱਖਿਆ ਹੈ।
ਆਹ ਕਿਚਨ ਆ ਗਈ ਜੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਸੱਤ ਬਾਈ ਤੇਰਾਂ ਦਾ ਸਾਈਜ਼ ਹੋ ਗਿਆ ਜੀ ਕਿਚਨ ਦਾ।
ਸੱਤ ਬਾਈ ਤੇਰਾਂ ਦਾ ਸਾਈਜ਼, ਠੀਕ ਹੈ।
ਹਾਂਜੀ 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 ਹਾਂ, ਕਿਚਨ ਦਾ ਜੀ।
ਤੇ ਇਹ ਬਾਈ ਜੀ ਆ ਗਈ ਕਿਚਨ, ਤੇ ਸੱਤ ਬਾਈ ਤੇਰਾਂ ਦਾ ਸਾਈਜ਼ ਹੈ ਜੀ।
ਹੂੰ, ਇੱਧਰ ਵਿੰਡੋ ਆ ਗਈ ਜੀ ਆਪਣੀ, ਤੇ ਇੱਧਰ ਐਗਜ਼ੌਸਟ ਫੈਨ ਹੋ ਜੂਗਾ ਜੀ ਆਪਣਾ ਉੱਪਰ।
ਠੀਕ ਹੈ। ਅੱਛਾ, ਇਸ ਸਾਈਡ ਐਗਜ਼ੌਸਟ ਫੈਨ ਹੋ ਜਾਊਗਾ ਵੀ ਚਿਮਣੀ ਦਾ।
ਹਾਂਜੀ ਹਾਂ, ਚਿਮਨੀ ਦਾ ਜੀ। ਹਾਂ, ਚਿਮਨੀ ਦਾ ਆ ਗਿਆ ਜੀ ਕੰਮ, ਚਿਮਨੀ ਦਾ ਵੀ ਜੀ।
ਠੀਕ ਹੈ, ਠੀਕ ਹੈ। ਤੇ ਇਸ ਸਾਈਡ ਪੈ ਜੂਗੀ ਸਲੈਬ, ਹਨਾ ਜੀ?
ਹਾਂਜੀ ਹਾਂਜੀ,
ਤੇ ਇੱਥੇ ਆ ਗਿਆ ਆਪਣਾ, ਇੱਥੇ ਵਾਸ਼ ਫਿੱਟ ਹੋ, ਹਾਂ ਸ਼ੈਂਕ, ਹਾਂ ਭਾਂਡਿਆਂ ਵਾਲਾ ਸ਼ੈਂਕ ਲੱਗ ਜੂਗਾ ਜੀ ਇੱਥੇ।
ਸ਼ੈਂਕ ਲੱਗ ਗਿਆ ਜੀ ਉਰੇ ਭਾਂਡੇ ਵਾਲਾ। ਹਾਂਜੀ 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 ਹਾਂਜੀ
ਤੇ ਇਹ ਦੇਤੀ ਜੀ ਇੱਥੇ ਵਿੰਡੋ, ਕਿਉਂਕਿ ਬਾਹਰ ਦੀ ਹਵਾ ਲਈ, ਚਾਨਣ ਲਈ, ਤੇ ਇੱਧਰ ਦੀ ਕ੍ਰਾਸਿੰਗ ਆ ਗਈ।
ਹਾਂਜੀ ਹਾਂਜੀ।
ਤੇ ਬਾਕੀ ਆ ਜਾਓ ਜੀ ਪਿੱਛੇ, ਹੁਣ ਬੈੱਡਰੂਮ ਦਿਖਾਉਂਦੇ ਆ ਤੁਹਾਨੂੰ।
ਆਇਓ ਬੈੱਡਰੂਮ ਦਿਖਾ ਦਿੰਦੇ ਤੁਹਾਨੂੰ, ਫਸਟ ਫਸਟ ਬੈੱਡਰੂਮ ਹੈ।
ਹਾਂ,
ਇਹ ਬਾਰਾਂ ਬਾਈ ਸਾਢੇ ਦਸ ਦਾ ਆ ਗਿਆ ਜੀ ਬੈੱਡਰੂਮ ਸਾਈਜ਼।
ਠੀਕ ਹੈ ਜੀ,
ਨਾਲ ਇਹਦੇ ਅਟੈਚ ਵਾਸ਼ਰੂਮ ਆ ਗਿਆ ਜੀ, ਨਾਲ ਹੀ ਇਹਦੇ ਡਰੈਸਿੰਗ ਆ ਗਿਆ, ਤੇ ਇੱਧਰ ਵਿੰਡੋ ਦੇਤੀ ਨਾਲ ਹੀ ਇਹਦੇ ਹਵਾ ਕ੍ਰੋਸਿੰਗ।
ਠੀਕ ਹੈ ਜੀ। ਅੱਛਾ, ਇਸ ਸਾਈਡ ਇਹ ਨਾਲ ਵਿੰਡੋ ਦੇਤੀ।
ਹਾਂਜੀ ਹਾਂ
ਠੀਕ ਹੈ। ਅੱਛਾ, ਜਾਣੀ ਕਿ ਇਹਦੇ ਨਾਲ ਵਿੰਡੋ ਦੇਤੀ ਵੀ ਜਿਵੇਂ ਇਹ ਕਮਰਾ ਪਿੱਛੇ ਆ ਗਿਆ, ਤੇ ਜਾਣੀ ਕਿ ਇਹਦੇ ਚਾਨਣ ਲਈ ਇਹ ਗਲੀ ਦੇ ਵਿੱਚ ਵਿੰਡੋ ਦੇਤੀ,
ਹਾਂਜੀ ਹਾਂ ਹਾਂ, ਇਹ ਦੋ ਪਲਾ ਗਲੀਆਂ ਤੇ ਆ ਗਏ ਨੇ ਜੀ, ਆਪਣਾ ਕਾਰਨਰ ਪਲਾਟ ਆ ਗਿਆ, ਤਾਂ ਕਰਕੇ ਵਿੰਡੋ ਇੱਧਰ ਲਾਤੀ ਜੀ।
ਕਾਰਨਰ ਪਲਾਟ ਆ ਗਿਆ, ਵਿੰਡੋ ਇਸ ਸਾਈਡ ਕਰਤੀ।
ਹਾਂਜੀ, ਇਹ ਸਾਈਡ ਲਗਾਤੀ ਜੀ।
ਤੇ ਦੇਖੋ ਜੀ, ਇਹ ਵੀ ਮਿਸਤਰੀ ਜੀ ਹੋਰਾਂ ਨੇ, ਇਹਨਾਂ ਨੇ ਬਹੁਤ ਵਧੀਆ ਦਿਮਾਗ ਲਾਇਆ, ਕਿਉਂਕਿ ਜਿਵੇਂ ਇਹ ਕਮਰਾ ਪਿੱਛੇ ਆ ਗਿਆ ਤੇ ਇਹ ਪਿੱਛੇ ਨਾਲ ਬਾਥਰੂਮ ਆ ਗਿਆ, ਤੇ ਇਹ ਪਿੱਛੋਂ ਹੋ ਗਿਆ ਜਿਵੇਂ ਬੰਦ ਹੋ ਗਿਆ, ਤੇ ਇਹਦੇ ਚਾਨਣ ਦੇ ਲਈ ਵੀ ਇਹਦੇ ਵਿੱਚ ਚਾਨਣ ਆਉਂਦਾ ਰਵੇ, ਵੀ ਹਨੇਰਾ ਨਾ ਹੋਵੇ, ਕਿਸੇ ਟਾਈਮ ਲਾਈਟ ਨਹੀਂ ਹੁੰਦੀ ਤੇ ਇਨਵੇਟਰ ਵੀ ਉਹ ਹੋ ਜਾਂਦਾ, ਜਵਾਬ ਦੇ ਜਾਂਦਾ, ਤਾਂ ਫਿਰ ਇੱਧਰੋਂ ਇਸ ਸਾਈਡ ਤੋਂ ਇਸ ਕਮਰੇ ਦੇ ਵਿੱਚ ਚਾਨਣ ਪਈ ਜਾਂਦਾ ਜੀ।
ਹਾਂਜੀ ਹਾਂ ਹਾਂਜੀ ਹਾਂ, ਕਿਉਂਕਿ ਹਾਂ ਨਾਲ ਕਮਰਾ, ਫਿਰ ਇੱਧਰ ਜਾਲ ਨਹੀਂ ਹੋਇਆ ਜੀ, ਉੱਧਰ ਕਮਰੇ 'ਚ ਜਾਲ ਰੱਖਤਾ, ਤਾਂ ਕਰਕੇ ਇੱਧਰ ਵਿੰਡੋ ਲਾਣੀ ਪੈ ਗਈ ਜੀ ਸਾਨੂੰ।
ਹਾਂ, ਤੇ ਇਹਦੇ ਨਾਲ ਕਮਰਾ ਜੀ। ਅੱਛਾ, ਪਰਲੀ ਸਾਈਡ ਜਾਲ ਪਾਇਆ ਹੈ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ, ਡਰੈਸਿੰਗ ਤੇ ਆ ਦਿਖਾ ਦਿਓ ਜੀ।
ਤੇ ਚਲੋ ਜੀ, ਉਹ ਵੀ ਦਿਖਾਓ ਫਿਰ। ਅੱਛਾ, ਇਹ ਡਰੈਸਿੰਗ ਹੈ ਜੀ, ਹੈ।
ਹਾਂਜੀ ਹਾਂ,
ਠੀਕ ਹੈ, ਡਰੈਸਿੰਗ ਵੀ ਨਾਲ ਹੀ ਹੈ ਜੀ ਇੱਥੇ, ਮਤਲਬ ਹਾਂ ਸ਼ੀਸ਼ਾ ਸ਼ੂਸ਼ਾ ਵਗੈਰਾ ਇੱਥੇ ਲੱਗ ਜੇਗਾ।
ਨਾਲ ਅਟੈਚ ਵਾਸ਼ਰੂਮ ਹੋ ਗਿਆ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਹਾਂਜੀ ਹਾਂ, ਤੇ ਇੱਥੇ ਸ਼ੀਸ਼ਾ ਵਗੈਰਾ ਲੱਗ ਜੂਗਾ ਤੇ ਨਾਲ ਹੀ ਇਹਦੇ ਬਾਥਰੂਮ ਅਟੈਚ ਕਰਤਾ ਜੀ।
ਆ
ਅੱਛਾ ਮਿਸਤਰੀ ਜੀ, ਮਤਲਬ ਇਹ ਜਿਹੜਾ ਕਮਰਾ ਹੈ ਤੇ ਨਾਲ ਦਾ ਕਮਰਾ, ਇਹਨਾਂ ਦਾ ਸਾਈਜ਼ ਇੱਕੋ ਜਿਹਾ ਜਾਂ ਫਰਕ ਹੈ ਜੀ?
ਨਹੀਂ ਨਹੀਂ, ਇਹਦਾ ਛੋਟਾ ਜੀ ਇਹਦਾ ਸਾ ਹਾਂ, ਇਹਦਾ ਚੌੜਾਈ ਸਾਢੇ ਨੌ ਹੈ ਤੇ ਲੰਬਾਈ ਚ ਬਾਰਾਂ ਹੀ ਹੈ ਜੀ, ਸੇਮ ਆ।
ਅੱਛਾ, ਇਹ ਕਮਰਾ ਠੀਕ ਹੈ, ਠੀਕ ਹੈ।
ਹਾਂਜੀ ਹਾਂ, ਸਾਢੇ ਨੌ ਬਾਈ ਬਾਰਾਂ ਦਾ ਕਮਰਾ ਹੋ ਗਿਆ ਜੀ ਆਹ ਕਮਰਾ।
ਨੌ ਬਾਈ ਮਤਲਬ ਬਾਰਾਂ ਦਾ ਕਮਰਾ ਹੈ, ਠੀਕ ਹੈ।
ਹਾਂ ਜੀ ਹਾਂ, ਤੇ ਹਾਂ, ਇਹ ਜਾਲ ਆ ਗਿਆ ਜੀ ਪਿੱਛੇ।
ਯਾਨੀ ਕਿ ਇਹਦੇ ਪਿੱਛੇ ਇਹ ਜਗ੍ਹਾ ਛੱਡਤੀ ਚਾਨਣ ਲਈ। ਅੱਛਾ, ਇੱਥੇ ਪਿੱਛੇ ਪੈ ਜਾਊਗਾ ਜਾਲ ਵੀ।
ਹਾਂਜੀ ਹਾਂ, ਪਿੱਛੇ ਜਾਲ ਪੈ ਗਿਆ ਜੀ ਤੇ ਉੱਪਰ ਇਹਦੇ ਜਾਲ ਪੈ ਕੇ ਕੱਟ ਆਊਟ ਆ ਗਿਆ ਜੀ ਰੋਸ਼ਨੀ ਨੂੰ।
ਹਾਂ, ਠੀਕ ਹੈ,
ਹਾਂਜੀ ਹਾਂ, ਇਹਦੇ ਵਿੱਚੋਂ ਧੁੱਪ ਦਾ ਲਾ ਲਓ, ਵਿੰਡੋ ਲਾਤੀ ਇੱਧਰ, ਹਵਾ ਕ੍ਰੋਸਿੰਗ ਨੂੰ ਛੱਡਿਆ ਹੋਇਆ ਜੀ।
ਠੀਕ ਹੈ, ਵੀ ਨਾਲੇ ਉੱਪਰੋਂ ਹਵਾ ਆਉਂਦੀ ਰਹੂਗੀ।
ਹਾਂਜੀ ਹਾਂ, ਹਾਂ ਜੀ ਹਾਂ, ਬਾਕੀ ਵਾਸ਼ ਏਰੀਆ ਆ ਗਿਆ ਜੀ, ਜਿਵੇਂ ਮਰਜ਼ੀ ਆਪਦਾ ਕੱਪੜਾ ਕੁੱਪੜਾ ਧੋ ਸਕਦੇ ਹਾਂ ਆਪਾਂ ਜਿਵੇਂ ਵੀ ਲੇਡੀਜ਼।
ਹਾਂ ਹਾਂ ਹਾਂ, ਠੀਕ ਹੈ।
ਅੱਜ ਕੱਲ੍ਹ ਮਸ਼ੀਨਾਂ ਦੂਜੀਆਂ ਲੱਗਦੀਆਂ ਨੇ, ਫੁੱਲੀ ਮਸ਼ੀਨ ਲੱਗ ਜਾਂਦੀ ਹੈਗੀ।
ਹਾਂ, ਵੱਡੀ ਵੀ ਜਿਵੇਂ ਕੱਪੜੇ ਧੋਣ ਵਾਲੀ ਪਿੱਛੇ ਮਸ਼ੀਨ ਰੱਖ ਕੇ ਕੱਪੜੇ ਧੋਣ ਲਈ ਵੀ ਇੱਥੇ ਵਧੀਆ ਇਹ ਥਾਂ।
ਹਾਂਜੀ ਹਾਂ, ਹਾਂਜੀ ਹਾਂ, ਮਸ਼ੀਨ ਲੱਗ ਗਈ। ਹਾਂਜੀ ਹਾਂਜੀ, ਵਧੀਆ ਜੀ। ਹਾਂਜੀ
ਤੇ ਬਾਕੀ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਚਲੋ ਮਤਲਬ ਕੂਲਰਾਂ ਦਾ ਯੁੱਗ ਤਾਂ ਹੁਣ ਜਾਂਦਾ ਪਿਆ, ਲੋਕ ਏਸੀ ਲਵਾਈ ਜਾਂਦੇ ਨੇ।
ਹਾਂਜੀ ਹਾਂ,
ਚਲੋ ਫਿਰ ਵੀ ਜੇਕਰ ਮਤਲਬ ਕੂਲਰ ਲਾਣਾ ਹੋਏ, ਇਹ ਪਿੱਛੇ ਵਿੰਡੋ ਦੇ ਵਿੱਚ ਇੱਥੇ ਕੂਲਰ ਵੀ ਲੱਗ ਸਕਦਾ ਹੈ।
ਹਾਂ ਆਪਸ਼ਨ ਹੈਗੇ ਜੀ ਵਾਲੇ ਲਵੇ।
ਤੇ ਹਾਂ, ਆਪਸ਼ਨ ਪਿੱਛੇ ਬਾਈ ਜੀ ਹੋਰਾਂ ਨੇ ਦਿੱਤਾ ਹੋਇਆ ਹੈ ਵਿੰਡੋ ਲਾ ਕੇ ਵੀ ਇੱਥੇ ਕੂਲਰ ਵੀ ਲੱਗ ਸਕਦਾ ਤੇ ਪਿੱਛੇ ਕੋਈ ਕੱਪੜੇ ਵਗੈਰਾ ਧੋਣ ਲਈ ਤੇ ਇੱਥੇ ਮਸ਼ੀਨ ਧਰ ਕੇ ਕੱਪੜੇ ਵੀ ਧੋਤੇ ਜਾ ਸਕਦੇ ਨੇ।
ਹਾਂਜੀ ਹਾਂ, ਹਾਂ ਮਸ਼ੀਨ ਲੱਗ, ਹਾਂ ਕੱਪੜੇ ਵੀ ਧੋ ਧੋਨੇ।
ਠੀਕ ਹੈ ਜੀ। ਤੇ ਹੁਣ ਆਪਾਂ ਉੱਪਰ ਵਾਲੇ ਫਲੋਰ ਚੱਲੀਏ।
ਹਾਂ ਜੀ ਹਾਂ, ਔਰ ਉੱਪਰ ਤੇ ਜੀ
ਹਾਂ, ਆ ਜਾਓ ਬਾਈ ਜੀ, ਹੁਣ ਤੁਹਾਨੂੰ ਉੱਪਰ ਵਾਲਾ ਫਲੋਰ ਦਿਖਾਉਨੇ ਆ।
ਇਹ ਦੋ ਬੈੱਡਰੂਮ ਥੱਲੇ ਨੇ, ਇੱਕ ਉੱਪਰ ਹੈ ਜੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂ, ਇਹ ਉੱਪਰਲਾ ਫਲੋਰ ਆ ਗਿਆ ਜੀ ਹੁਣ ਆਪਣਾ।
ਠੀਕ ਹੈ ਜੀ।
ਆ ਪੌੜੀਆਂ ਚੜ੍ਹ ਗਈ ਉੱਪਰਲੀਆਂ ਲੋਬੀ ਚੋਂ। ਇਹ ਜਿਵੇਂ ਥੱਲੇ ਲੋਬੀ ਸੀ ਜੀ, ਉੱਪਰ ਲੋਬੀ ਆ ਗਈ, ਜਗ੍ਹਾ ਹੋ ਗਈ।
ਅੱਛਾ,
ਹਾਂ ਜੀ, ਲੋਬੀ ਐਂਟਰ ਹੋਣ ਸਾਰ ਨਾਲ ਹੀ ਇਹਦੇ ਬੈੱਡਰੂਮ ਆ ਗਏ ਜੀ। ਇਸ ਬੈੱਡਰੂਮ ਦਾ ਸਾਈਜ਼ ਹੈਗਾ ਹੈਗਾ ਸਾਢੇ ਨੌ ਬਾਈ ਬਾਰਾਂ ਦਾ ਜੀ।
ਸਾਢੇ ਨੌ ਬਾਈ ਬਾਰਾਂ ਦਾ ਸਾਈਜ਼ ਹੈ ਇਸ ਮਤਲਬ ਬੈੱਡਰੂਮ ਦਾ ਉੱਪਰ ਵਾਲੇ ਦਾ।
ਹਾਂਜੀ ਹਾਂ, ਹਾਂਜੀ ਬਾਰਾਂ, ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਇਹ ਬਾਈ ਜੀ ਇਹਦੇ ਨਾਲ ਹੀ ਉੱਪਰ ਬਾਥਰੂਮ ਅਟੈਚ ਕਰਤਾ।
ਹਾਂ, ਇਹ ਬੈੱਡਰੂਮ ਨਾਲ ਵਾਸ਼ਰੂਮ ਅਟੈਚ ਕਰਿਆ ਜੀ।
ਠੀਕ ਹੈ,
ਹਾਂਜੀ ਹਾਂ, ਇਹ ਪੰਜ ਬਾਈ ਛੇ ਦਾ ਵਾਸ਼ਰੂਮ ਹੈ ਜੀ।
ਠੀਕ ਹੈ।
ਹਾਂਜੀ ਹਾਂ, ਨਾਲ ਹੀ ਇਹਦੇ ਵਿੰਡੋ ਲਾਤੀ ਆਪਾਂ ਨੇ ਜੀ ਹਵਾ ਕ੍ਰੋਸਿੰਗ ਨੂੰ ਇੱਥੇ।
ਅੱਛਾ, ਇਹ ਇੱਧਰ ਇਸ ਸਾਈਡ ਤੋਂ ਮਤਲਬ ਧੁੱਪ ਲਈ, ਚਾਨਣ ਲਈ ਉੱਪਰ।
ਹਾਂਜੀ, ਧੁੱਪ ਲਈ, ਹਾਂ ਜੀ, ਚਾਨਣ ਲਈ। ਹਾਂਜੀ ਹਾਂ,
ਫਿਰ ਉਹੀ ਗੱਲ ਆ ਗਈ ਵੀ ਜੇਕਰ ਵੀ ਕੂਲਰ ਦਾ ਆਪਸ਼ਨ ਇੱਥੇ ਵੀ ਛੱਡਿਆ ਹੋਇਆ ਵੀ ਜੇਕਰ ਕਿਸੇ ਨੇ ਕੂਲਰ ਵਰਤਣਾ ਹੋਵੇ, ਲਾਣਾ ਹੋਏ ਤਾਂ ਇਸ ਵਿੰਡੋ ਦੇ ਵਿੱਚ ਲਾ ਸਕਦਾ ਹੈ।
ਹਾਂ ਹਾਂ ਜੀ ਹਾਂ, ਹਾਂ ਹਾਂਜੀ ਹਾਂ, ਕੁਛ ਮਰਜ਼ੀ। ਹਾਂ ਜੀ, ਆਪਸ਼ਨ ਹੈਗੇ ਜੀ।
ਠੀਕ ਹੈ, ਠੀਕ, ਓਕੇ।
ਹਾਂਜੀ ਹਾਂ,
ਤੇ ਬਾਕੀ ਬਾਈ ਜੀ ਇਹ ਜਿਹੜੀ ਵਿੱਚੋਂ ਜਗ੍ਹਾ ਅੱਗੇ ਦਿਖਾਓ ਹਨਾ।
ਇੱਧਰ ਆ ਗਿਆ ਜੀ ਆਪਣਾ ਬਾਲਕੋਨੀ ਆ ਗਈ ਬਾਹਰ ਨਿਕਲਣ ਸਾਰ ਜੀ।
ਅੱਛਾ
ਹਾਂਜੀ ਹਾਂ, ਇਹ ਬਾਲਕੋਨੀ ਆ ਗਈ ਜੀ ਆਪਣੀ।
ਅੱਛਾ, ਇਹ ਬਾਲਕੋਨੀ ਆ ਗਈ। ਇਹ ਕਿੰਨੇ ਬਾਈ ਕਿੰਨੇ?
ਹਾਂ ਜੀ, ਇਹ ਸੱਤ ਬਾਈ ਚੌਦਾਂ ਦੀ ਜਗ੍ਹਾ ਜੀ ਆਪਣੀ।
ਸੱਤ ਬਾਈ ਚੌਦਾਂ ਚ ਬਾਲਕੋਨੀ ਬਣੀ ਹੋਈ ਹੈ।
ਹਾਂ ਹਾਂਜੀ ਹਾਂ, ਬਾਈ ਚੌਦਾਂ।
ਠੀਕ ਹੈ, ਠੀਕ ਹੈ। ਤੇ ਆਹ ਵੇਖੋ ਬਾਈ ਜੀ, ਇਹ ਬਾਲਕੋਨੀ ਬਣੀ ਹੋਈ ਹੈ।
ਇਹ ਧੁੱਪ ਧੱਪ ਲਈ ਉਰੇ ਬੈਠ ਕੇ ਬੰਦਾ ਜਿਵੇਂ ਮਰਜ਼ੀ ਕੁਰਸੀਆਂ ਡਾਹ ਕੇ ਜੀ ਉਰੇ ਦੋ ਚੇਅਰਾਂ ਡਾਹ ਕੇ ਬੰਦਾ ਵਧੀਆ ਆਪਦਾ ਇੰਜੋਇਮੈਂਟ।
ਹਾਂ, ਤੇ ਇਹ ਬਾਈ ਜੀ ਜਿਵੇਂ ਹੁਣ ਅੱਗੇ ਲਾ ਲਓ ਵੀ ਗਰਮੀਆਂ ਦੇ ਵਿੱਚ ਵੀ ਥੱਲੇ ਗਰਮੀ ਹੁੰਦੀ ਹੈ ਜਾਂ ਕਈ ਵਾਰ ਲਾਈਟ ਚਲੀ ਜਾਂਦੀ ਹੈ, ਤੇ ਇੱਥੇ ਮਤਲਬ ਮੰਜੇ ਵੀ ਇੱਕ ਦੋ ਮਤਲਬ ਬੰਦਾ ਡਾਹ ਸਕਦਾ ਹੈ।
ਹਾਂਜੀ ਹਾਂ, ਹਾਂ ਜੀ, ਦੋ ਮੰਜੇ ਡਾਹ ਸਕਦੇ ਜੀ।
ਹਾਂ, ਤੇ ਕੁਰਸੀਆਂ ਡਾਹ ਕੇ ਇੱਧਰ ਉੱਪਰ ਦੀ ਖੁੱਲੀ ਹਵਾ ਲੈ ਸਕਦਾ ਬੰਦਾ। ਤੇ ਕਿੰਨੀ ਸੋਹਣੀ ਇੱਥੇ ਬੋਲ ਬਾਲਕੋਨੀ ਦੇ ਵਿੱਚ ਬਹਿ ਕੇ ਇੱਥੋਂ ਦਾ ਮਾਹੌਲ ਹੋਊਗਾ।
ਹਾਂਜੀ ਹਾਂ,
ਤੇ ਗਰਮੀਆਂ ਦੇ ਵਿੱਚ ਮਤਲਬ ਇੱਥੇ ਹਵਾ ਆਉਂਦੀ ਹੈ ਤੇ ਸਰਦੀਆਂ ਦੇ ਵਿੱਚ ਉਰੇ ਅੱਗੇ ਆ ਦੇਖੋ ਕਿੰਨੀ ਧੁੱਪ ਆ ਰਹੀ ਹੈ ਤੇ ਇੱਥੇ ਬੰਦਾ ਮੰਜੀਆਂ ਡਾਹ ਸਕਦਾ ਜੀ। ਜਿਵੇਂ ਆਪਾਂ ਸਾਰੀ ਤੁਸੀਂ ਕੋਠੀ ਦਿਖਾਈ, ਜਿਵੇਂ ਥੱਲੇ ਬੈੱਡਰੂਮ ਦਿਖਾਏ, ਕਿਚਨ ਦਿਖਾਈ, ਤੇ ਆਪਾਂ ਲੋਬੀ ਵਗੈਰਾ ਸਾਰਾ ਕੁਝ ਮਤਲਬ ਕੋਠੀ ਦੇ ਵਿੱਚ ਵੇਖ ਲਿਆ, ਤੇ ਪਰ ਕੋਠੀ ਦੇ ਵਿੱਚ ਸਟੋਰ ਨਹੀਂ ਜੀ ਕਿਤੇ ਹੈਗਾ, ਉਹ ਕਿੱਥੇ ਹੈ ਜੀ?
ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂ। ਸਟੋਰ ਉੱਪਰ ਕੱਢੇ ਜੀ ਥੱਲੇ।
ਅੱਛਾ, ਸਟੋਰ ਉੱਪਰ ਕਰਤਾ।
ਹਾਂ, ਥੱਲੇ ਸਟੋਰ ਦੀ ਜਗ੍ਹਾ ਹੈ ਨਹੀਂ ਸੀ ਤੇ ਮਾਲਕ ਕਹਿੰਦੇ ਵੀ ਸਾਨੂੰ ਸਟੋਰ ਚਾਹੀਦਾ, ਫਿਰ ਅਸੀਂ ਉੱਪਰ ਜਗ੍ਹਾ 'ਚ ਸਟੋਰ ਕੱਢੇ ਜੀ।
ਅੱਛਾ, ਸਟੋਰ ਉੱਪਰ ਬਣਾਤਾ ਜੀ।
ਹਾਂ ਜੀ, ਉੱਪਰ ਸਟੋਰ ਬਣਾਤਾ।
ਹਾਂ, ਦਿਖਾਓ ਜੀ ਸਟੋਰ, ਚਲੋ ਜੀ।
ਆ ਆ ਦੇਖੋ ਜੀ, ਲੋਬੀ ਦੇ ਵਿੱਚ ਹੀ ਨਾਲ ਹੀ ਜਿੱਥੇ ਇੱਕ ਥੱਲੇ ਕਿਚਨ ਸੀ, ਉਹਦੇ ਉੱਪਰ ਹੀ ਸਟੋਰ ਕੱਢਤਾ ਜੀ ਅਸੀਂ।
ਅੱਛਾ, ਇਹ ਮਤਲਬ ਉੱਪਰ ਸਟੋਰ ਬਣਾਤਾ।
ਹਾਂ ਹਾਂਜੀ ਹਾਂ, ਆਹ ਛੱਤੀ ਪਾਤੀ ਉੱਪਰ ਸਟੋਰ ਦੇ ਜੀ, ਸਮਾਨ ਸਮੂਨ ਰੱਖਣ ਨੂੰ।
ਠੀਕ ਹੈ।
ਨਾਲ ਹੀ ਇਹਦੇ ਥੱਲੇ ਕਿਚਨ, ਉੱਪਰ ਸਟੋਰ ਬਣਾਤਾ। ਤੇ ਸਟੋਰ ਬਿਨਾਂ ਇਹ ਕਹਿੰਦੇ ਵੀ ਸਟੋਰ ਸਾਨੂੰ ਚਾਹੀਦਾ ਗਾ, ਅਸੀਂ ਉੱਪਰ ਸਟੋਰ ਦੀ ਕਰਤੀ ਐਡਜਸਟਮੈਂਟ ਜੀ। ਤੇ ਆਹ ਛੱਤੀ ਆ ਗਈ ਉੱਪਰ ਜੀ, ਤੇ ਨਾਲ ਹੀ ਇਹਦੇ ਮਤਲਬ ਸਟੋਰ ਦੇ ਨਾਲ ਪੂਜਾ ਰੂਮ ਕੱਢਤਾ ਜੀ ਉੱਪਰ।
ਤੇ ਵੇਖੋ ਬਾਈ ਜੀ, ਥੋੜੀ ਜਗ੍ਹਾ ਦੀ ਮਤਲਬ ਜਿਵੇਂ ਬਾਈ ਜੀ ਹੁਰਾਂ ਨੇ ਮਤਲਬ ਦਿਮਾਗ ਦੇ ਨਾਲ ਵਧੀਆ ਕੰਮ ਕੀਤਾ ਹੈ, ਥੋੜੀ ਜਗ੍ਹਾ ਦੇ ਵਿੱਚ ਹਰ ਇੱਕ ਚੀਜ਼ ਮਾਲਕ ਨੂੰ ਬਣਾ ਕੇ ਦੇਤੀ। ਤੇ ਜਿਵੇਂ ਆਪਾਂ ਦਿਖਾਇਆ ਵੀ ਥੱਲੇ ਆਪਾਂ ਸਾਰਾ ਨਕਸ਼ਾ ਦੇਖਿਆ, ਤੇ ਨਕਸ਼ਾ ਥੋੜਾ ਹੋਣ ਦੇ ਕਰਕੇ ਉੱਥੇ ਪਿੱਛੇ ਬੈੱਡਰੂਮ ਆ ਗਏ, ਲੂਬੀ ਆ ਗਈ, ਹਰ ਇੱਕ ਚੀਜ਼ ਥੱਲੇ ਆ ਗਈ।
ਹਾਂਜੀ ਹਾਂ। ਹਾਂਜੀ ਹਾਂ।
ਤੇ ਜਿਹੜਾ ਘਰ ਦੇ ਵਿੱਚ ਜ਼ਰੂਰੀ ਹੁੰਦਾ ਉਹ ਸਟੋਰ ਹੁੰਦਾ, ਕਿਉਂਕਿ ਫਾਲਤੂ ਸਮਾਨ ਕੋਈ ਵੀ ਆਪਾਂ ਸਟੋਰ ਦੇ ਵਿੱਚ ਰੱਖ ਦਿੰਦੇ ਆ, ਕੋਈ ਅਲਮਾਰੀਆਂ ਵਗੈਰਾ ਜਾਂ ਕੋਈ ਹੋਰ ਚੀਜ਼ ਹੁੰਦੀ ਹੈ। ਤੇ ਉਹ ਬਾਈ ਜੀ ਹੋਰਾਂ ਨੇ ਦੇਖੋ ਉੱਪਰ ਦਿਮਾਗ ਦੇ ਨਾਲ ਇਹ ਜਿਹੜਾ ਮਤਲਬ ਆਪਣਾ ਸਟੋਰ ਆ ਉੱਪਰ ਬਣਾਤਾ, ਤੇ ਪੂਜਾ ਰੂਮ ਵੀ ਆ ਜਿਹੜਾ ਉਹ ਉੱਪਰ ਕਰਤਾ, ਕਿਉਂਕਿ ਜਿਹੜੀ ਜਗ੍ਹਾ ਹੈ ਥੱਲੇ ਥੋੜੀ ਸੀ ਤੇ ਐਡਜਸਟਮੈਂਟ ਕਰਕੇ ਉਹਨੂੰ ਉੱਪਰ ਕਰ ਦਿੱਤਾ।
ਹਾਂਜੀ ਹਾਂ।
ਤੇ ਇਹ ਵਧੀਆ ਮਿਸਤਰੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਕਿਉਂਕਿ ਦਿਮਾਗ ਦੇ ਨਾਲ ਨਕਸ਼ੇ ਨੂੰ ਕਵਰ ਕਰਨਾ ਤੇ ਥੋੜੀ ਜਗ੍ਹਾ ਦੇ ਵਿੱਚ ਹਰ ਇੱਕ ਚੀਜ਼ ਮਤਲਬ ਬਣਾ ਕੇ ਦੇ ਦਿੱਤੀ। ਤੇ ਪਿੱਛੇ ਦਿਖਾਓ ਜੀ ਬਾਈ ਜੀ, ਆ ਪਿੱਛੇ ਵੀ ਜਗ੍ਹਾ ਛੱਡੀ ਹੋਈ ਹੈ।
ਹਾਂਜੀ ਹਾਂਜੀ। ਇਹ ਪਿੱਛੇ ਵਿਹੜਾ ਆ ਗਿਆ ਜੀ ਆਪਣਾ, ਖੁੱਲਾ ਆ ਗਿਆ।
ਠੀਕ ਹੈ ਜੀ।
ਹਾਂਜੀ ਹਾਂ, ਇਹਦਾ ਸਾਈਜ਼ ਹੋ ਗਿਆ ਅਠਾਰਾਂ ਬਾਈ ਬਾਈ ਦਾ ਹੀ ਹੋ ਗਿਆ ਜੀ ਆਪਣਾ।
ਅਠਾਰਾਂ ਬਾਈ ਤੇ ਬਾਈ ਦਾ ਸਾਈਜ਼ ਹੈ ਜੀ ਇਹ।
ਹਾਂਜੀ ਹਾਂ, ਬਾਈ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ
ਤੇ ਪਿੱਛੋਂ ਨਾਲ ਹੀ ਪੌੜੀ ਚੜ ਗਈ ਉੱਪਰ।
ਅੱਛਾ, ਇਹ ਪੌੜੀ ਚੜ ਗਈ, ਜਿਹੜਾ ਇਹ ਉੱਪਰ ਜਗ੍ਹਾ ਛੱਡੀ ਹੋਈ ਹੈ ਹਨਾ ਜੀ, ਉਹ ਥੱਲੇ ਮਤਲਬ ਜਿਹੜਾ ਥੱਲੇ ਵਾਲਾ ਰੂਮ ਹੈ, ਹਾਂ ਹਾਂ ਹਾਂ, ਉਹਦੇ ਲਈ ਇਹ ਜਗ੍ਹਾ ਛੱਡੀ ਹੋਈ ਹੈ।
ਹਾਂਜੀ ਹਾਂ। ਥੱਲੇ ਵਾਲਾ ਕੱਟ ਆਊਟ ਆਪਣਾ ਜਾਲ ਆ ਗਿਆ ਜੀ ਥੱਲੇ ਵਾਲਾ ਇਹਦੇ। ਹਾਂ ਜੀ ਹਾਂ। ਹਾਂਜੀ ਹਾਂ।
ਤੇ ਬਾਕੀ ਬਾਈ ਜੀ ਇਹ ਉੱਪਰ ਜਗ੍ਹਾ ਛੱਡੀ ਹੋਈ ਹੈ, ਤੇ ਇਹ ਵੀ ਜਗ੍ਹਾ ਪੂਰੀ ਖੁੱਲੀ ਹੈ। ਜਿਵੇਂ ਉਹੀ ਗੱਲ ਹੈ ਵੀ ਜਿਵੇਂ ਕੱਪੜੇ ਧੋਣ ਲਈ ਇਹ ਉੱਤੇ, ਹਾਂ ਵੀ ਕੋਈ ਵਾਸ਼ਿੰਗ ਮਸ਼ੀਨ ਵਗੈਰਾ ਲਾ ਕੇ ਜਾਂ ਛੋਟਾ ਮੋਟਾ ਆਪਣਾ ਪ੍ਰੋਗਰਾਮ ਹੁੰਦਾ ਹੈ ਤੇ ਕੋਈ ਪੰਜ ਦਸ ਪੰਦਰਾਂ ਵੀਹ ਬੰਦੇ ਵੀ ਉੱਪਰ ਬਹਿ ਸਕਦੇ ਨੇ।
ਹਾਂਜੀ ਹਾਂ। ਹਾਂ ਜੀ ਹਾਂ, ਕੁਛ ਵੀ ਕਰ ਸਕਦੇ ਜੀ।
ਤੇ ਇਹ ਵੀ ਜਗ੍ਹਾ ਬਹੁਤ ਵਧੀਆ ਉੱਪਰ ਛੱਡੀ ਹੋਈ ਹੈ ਬਾਈ ਜੀ ਹੋਰਾਂ ਨੇ ਨਕਸ਼ੇ ਦੇ ਵਿੱਚ। ਤੇ ਬਾਕੀ ਇਹ ਉੱਪਰ ਚੜ੍ਹਦੀ ਹੈ ਪੌੜੀ, ਤੇ ਇਹ ਪੌੜੀ ਉੱਪਰ ਤੁਰ ਜਾਂਦੀ ਹੈ ਹਨਾ।
ਹਾਂ ਜੀ ਹਾਂ, ਉੱਪਰ ਤੁਰ ਗਈ ਪੌੜੀ ਜੀ।
ਹਾਂ, ਤੇ ਚਲੋ ਆਜੋ ਜੀ ਬਾਈ ਜੀ, ਤੁਹਾਨੂੰ ਉੱਪਰ ਵੀ ਦਿਖਾਣੇ ਆ, ਆਜੋ ਜੀ। ਤੇ ਇਹ ਬਾਈ ਜੀ ਆਪਾਂ ਉੱਪਰ ਪਹੁੰਚ ਗਏ, ਤੇ ਇਹ ਜਿਹੜੀ ਉੱਪਰ ਜਗ੍ਹਾ ਹੈ ਮਤਲਬ ਇਹਦੇ ਉੱਤੇ ਵੀ ਜਗ੍ਹਾ ਬਣ ਸਕਦੀ ਹੈ, ਜਿਵੇਂ ਡਬਲ ਛੱਤਣੀ ਹੋਏ। ਤੇ ਇਹ ਬਾਈ ਜੀ ਹੋਰੀ ਇੱਥੇ ਆਲੇ ਦੁਆਲੇ ਵਾਲੀ ਜਿਹੜੀ ਗੈਲਰੀ ਹੈ ਉਹ ਕਰ ਰਹੇ ਨੇ। ਤੇ ਇਹ ਮਤਲਬ ਉੱਤੇ ਪੂਰੀ ਜਗ੍ਹਾ ਹੈ, ਇਹਦੇ ਉੱਤੇ ਬਾਈ ਜੀ ਇੱਕ ਡਬਲ ਜੇ ਹੋਰ ਪਾਣਾ ਇਹਦੇ ਉੱਪਰ ਪੈ ਸਕਦਾ ਹੈ ਹਨਾ ਜੀ।
ਹਾਂ ਜੀ ਹਾਂ, ਪੈ ਜੂ, ਜਿਵੇਂ ਟੈਂਕੀ ਵਗੈਰਾ ਬਣੂਗੀ ਉਰੇ, ਕਮਰਾ ਪਾਣਾ ਪਾ ਸਕਦੇ ਜੀ ਆਪਾਂ।
ਹਾਂ,
ਹਜੇ ਆਪਾਂ ਇਹ ਪੜਦੀਆਂ ਲਾਉਣ ਲੱਗ ਰਹੇ ਹਾਂ ਜੀ, ਉੱਥੇ ਟੈਂਕੀ ਬਣੂਗੀ ਹਜੇ।
ਠੀਕ ਹੈ ਜੀ।
ਇਹ ਡਿਜ਼ਾਈਨਿੰਗ ਦਾ ਕੰਮ ਰਹਿੰਦਾ ਜੀ ਹਜੇ ਥੋੜਾ ਜਿਹਾ।
ਹਾਂ ਹਾਂ, ਵੀ ਜਿਵੇਂ ਕਹਿਣ ਦਾ ਮਤਲਬ ਇਹ ਹੈ ਬਾਈ ਜੀ ਵੀ ਜਿਵੇਂ ਥੋੜੀ ਜਗ੍ਹਾ ਥੱਲੇ ਆਪਣਾ ਦੱਸੀ ਵੀ ਬਾਈ ਜੀ ਹੋਰਾਂ ਨੇ ਥੋੜੀ ਜਗ੍ਹਾ ਦੇ ਵਿੱਚ ਵੇਖੋ ਕਿੱਡਾ ਸੋਹਣਾ ਕਲਾਸੀਕਲ ਨਕਸ਼ਾ ਤਿਆਰ ਕੀਤਾ ਹੋਇਆ।
ਹਾਂਜੀ, ਚੱਲ ਰਿਹਾ ਜੀ ਕੰਮ ਹਜੇ।
ਵੀ ਜਿਵੇਂ ਕਈ ਵਾਰ ਦੋ ਭਾਈ ਹੁੰਦੇ ਨੇ ਤੇ ਦੋ ਭਰਾਵਾਂ ਦੀ ਜਿਵੇਂ ਰਿਹਾਇਸ਼ ਬਹੁਤ ਵਧੀਆ ਬਣ ਸਕਦੀ ਹੈ, ਜਿੰਨੀ ਜਗ੍ਹਾ ਥੱਲੇ ਹੈ ਓਨੀ ਜਗ੍ਹਾ ਇਹ ਉੱਪਰ ਪੈ ਸਕਦੀ ਹੈ।
ਹਾਂਜੀ ਹਾਂ।